ਕੁੜੀ ਕਹਿੰਦੀ, ਮੇਰੇ ਤੋਂ ਨਹੀਂ ਬੁਲਾਇਆ ਜਾਣਾ UK. ਗੁੱਸੇ ਦੇ ਵਿੱਚ ਮੁੰਡੇ ਨੇ ਚਲਦੀ ਕਾਲ ਤੇ ਖੁਦ ਨੂੰ ਮਾਰੀ ਗੋਲੀ, ਮਗਰੋਂ ਪੈ ਗਿਆ ਚੀਕ ਚਿਹਾੜਾ। ਲਗਾਤਾਰ ਨੇ ਜਿਹੜੇ ਮਾਮਲੇ ਸਾਹਮਣੇ ਆਉਂਦੇ ਨੇ ਕਿ ਲੜਕੀਆਂ ਨੇ ਜਿਹੜੀਆਂ ਜਾ ਕੇ ਕੈਨੇਡਾ ਮੁੱਕਰ ਜਾਂਦੀਆਂ ਨੇ ਤੇ ਆਪਣੇ ਸਹੁਰੇ ਪਰਿਵਾਰ ਨਾਲ, ਆਪਣੇ ਪਤੀ ਦੇ ਨਾਲ ਗੱਲ ਤੱਕ ਨਹੀਂ ਕਰਦੀਆਂ। ਤਾਂ ਇਸ ਦੇ ਵਿਚਾਲੇ ਇੱਕ ਹੋਰ ਲਵ ਕਪਲਸ ਦਾ ਮੈਟਰ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪ੍ਰੇਮਿਕਾ ਜਿਹੜੀ ਕਿ ਯੂਕੇ ਚੱਲ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਦੋ ਮਹੀਨੇ ਪਹਿਲਾਂ ਕੁਲਵਿੰਦਰ ਨਾਂ ਦੇ ਵਿਅਕਤੀ ਦੀ ਗਰਲਫ੍ਰੈਂਡ ਜਿਹੜੀ ਜਦੋਂ ਯੂਕੇ ਚੱਲ ਜਾਂਦੀ ਹੈ, ਹਾਲਾਂਕਿ ਕੁਲਵਿੰਦਰ ਦੇ ਵੱਲੋਂ ਪੂਰਾ ਸਹਿਯੋਗ ਕੀਤਾ ਜਾਂਦਾ ਹੈ, ਕੁਝ ਰਾਸ਼ੀ ਦੇ ਕੇ ਉਸ ਨੂੰ ਬਾਹਰ ਭੇਜਣ ਦੇ ਵਿੱਚ ਪੂਰੀ ਸਹਾਇਤਾ ਕੀਤੀ ਜਾਂਦੀ ਹੈ, ਪਰ ਜਦੋਂ ਜਾ ਕੇ ਉਹ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੰਦੀ ਹੈ ਅਤੇ ਕੁਲਵਿੰਦਰ ਦੇ ਨਾਲ ਜਦੋਂ ਗੱਲਬਾਤ ਨਹੀਂ ਕਰਦੀ, ਤਾਂ ਕੁਲਵਿੰਦਰ ਕਹਿੰਦਾ ਹੈ ਕਿ ਉਹ ਉਸ ਨੂੰ ਉੱਥੇ ਬੁਲਾ ਲਵੇ, ਪਰ ਲੜਕੀ ਕਹਿੰਦੀ ਹੈ ਕਿ ਤੇਰਾ ਇੱਥੇ ਆਉਣਾ ਨਹੀਂ ਹੋਣਾ। ਪਰ ਜਿਸ ਦੇ ਚੱਲਦੇ ਇਹਨਾਂ ਦੀ ਬਹਿਸਬਾਜ਼ੀ ਹੁੰਦੀ ਹੈ। ਲਗਾਤਾਰ ਜਿਹੜੇ ਤਿੰਨ ਚਾਰ ਦਿਨਾਂ ਤੋਂ ਬਹਿਸਬਾਜ਼ੀ ਚੱਲ ਰਹੀ ਹੁੰਦੀ ਹੈ ਤੇ WhatsApp ਤੇ ਜਦੋਂ ਕਾਲ ਤੇ ਗੱਲ ਕਰ ਰਹੇ ਹੁੰਦੇ ਨੇ, ਤਾਂ ਲੜਕੇ ਦੇ ਵੱਲੋਂ ਲੜਕੀ ਜਦੋਂ ਨਾ ਕਰ ਦਿੰਦੀ ਹੈ ਕਿ ਉਹ ਨਹੀਂ ਬੁਲਾ ਸਕਦੀ, ਤਾਂ ਲੜਕੇ ਦੇ ਵੱਲੋਂ ਉਸ ਨੂੰ ਕਿਹਾ ਜਾਂਦਾ ਕਿ ਉਹ ਖੁਦ ਨੂੰ ਮਾਰ ਲਵੇਗਾ। ਤਾਂ ਚਲਦੀ ਕਾਲ ਦੇ ਉੱਤੇ, ਚਲਦੀ WhatsApp ਕਾਲ ਦੇ ਉੱਤੇ ਹੀ ਦੱਸਦੀ ਹੈ ਕਿ ਲੜਕੇ ਨੇ ਖੁਦ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ, ਜਿਸ ਕਾਰਨ ਮੌਕੇ ਤੇ ਚੀਕ ਚਿਹਾੜਾ ਪੈ ਗਿਆ। ਪਰਿਵਾਰਕ ਮੈਂਬਰ ਰੋਂਦੇ ਕੁਰਲਾਉਂਦੇ ਰਹੇ, ਕਿਉਂਕਿ ਅਜਿਹਾ ਕੀ ਹੋਇਆ ਕਿ ਅਚਾਨਕ ਉਹਨਾਂ ਦੇ ਮੁੰਡੇ ਨੇ ਅਜਿਹਾ ਕਦਮ ਚੁੱਕਿਆ। ਤਾਂ ਇਸ ਗੱਲ ਦਾ ਖੁਲਾਸਾ ਉਦੋਂ ਹੁੰਦਾ ਹੈ ਜਦੋਂ ਲੜਕੇ ਦਾ ਦੋਸਤ ਹੈ ਜਿਹੜਾ ਆ ਕੇ ਲੜਕੇ ਨੂੰ ਦੇਖਦਾ ਹੈ ਤੇ ਸਾਰੀ ਗੱਲਬਾਤ ਦੱਸਦਾ ਹੈ। ਤੇ ਇਸ ਤੋਂ ਮੌਕੇ ਪਰਿਵਾਰਕ ਮੈਂਬਰ ਨੇ ਜਿਹੜੇ ਇਨਸਾਫ ਦੀ ਮੰਗ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਪਹਿਲਾਂ ਸਾਡੇ ਲੜਕੇ ਨੇ ਆਪਣੀ ਪ੍ਰੇਮਿਕਾ ਨੂੰ ਭੇਜਣ ਦੇ ਲਈ ਪੈਸੇ ਲਾਏ ਤੇ ਬਾਅਦ ਦੇ ਵਿੱਚ ਜਾ ਕੇ ਉਹ ਉੱਥੇ ਮੁੱਕਰ ਜਾਂਦੀ ਹੈ।
ਇਹ ਜਿਹੜਾ ਆਪਣੇ ਆਪ ਨੂੰ ਗੋਲੀ ਮਾਰੀ, ਕੀ ਲੱਗਦਾ ਤੁਹਾਡਾ?
ਇਹ ਭਤੀਜਾ ਜੀ ਮੇਰਾ।
ਕਿਉਂ ਮਾਰੀ ਇਹਨੇ?
ਇਹ ਮਾਰੇ ਜੀ ਕੁੜੀ ਦਾ, ਮਤਲਬ ਕਿ ਕੁੜੀ ਨੇ ਆਖਿਆ ਜੀ ਮੈਨੂੰ ਬਾਹਰ ਘੱਲ ਤੇ ਮੈਂ ਤੈਨੂੰ ਮਤਲਬ ਕਿ ਲੈ ਕੇ ਜਾਵਾਂਗੀ ਨਾਲ, ਤੇ ਖਰਚਾ ਸਾਰਾ ਇਹਦਾ ਕਰਾਤਾ।
ਹਾਂ। ਹੂੰ।
ਖਰਚਾ ਕਰਾ ਕੇ ਤੇ ਮਤਲਬ ਕਿ ਹੁਣ ਲਾਰੇ ਲਾਈ ਜਾਂਦੀ ਸੀ, ਤੇ ਹੁਣ ਮਤਲਬ ਕਿ ਜਵਾਬ ਦਿੱਤਾ ਉਹਨੇ ਵੀ ਮੈਂ ਲਿਆ ਨਹੀਂ ਸਕਦੀ।
ਹੂੰ।
ਰਾਤ ਮਤਲਬ ਜਵਾਬ ਦੇ ਗਈ।
ਤੱਕ ਲੈ ਕੇ
ਬਹਿਸ ਹੁੰਦੀ ਰਹੀ ਤਿੰਨ ਚਾਰ ਦਿਨ, ਤਿੰਨ ਚਾਰ ਦਿਨ ਬਹਿਸ ਹੋਈ ਏ, ਤੇ ਉਸ ਤੋਂ ਬਾਅਦ ਮੁੰਡਾ ਟੈਨਸ਼ਨ 'ਚ ਆ ਗਿਆ ਵੀ ਮੈਂ ਲਿਜਾਂਦੀ ਵੀ ਨਹੀਂ ਤੇ ਖਰਚਾ ਵੀ ਮੈਂ ਕਰ ਲਿਆ ਵੇ।
ਹੂੰ। ਹੂੰ। ਹੂੰ।
ਤੇ ਹੁਣ ਬਾਅਦ 'ਚ ਰਾਤ ਬਹਿਸ ਹੋਈ ਏ ਬਹੁਤ ਜ਼ਿਆਦਾ ਉਹਨਾਂ ਦੀ।
ਹੂੰ।
ਫਿਰ ਇਹਨੇ ਮਤਲਬ ਕਿ ਉਹਨੂੰ ਕੰਨ ਨੂੰ ਮੋਬਾਈਲ ਲਾਇਆ ਸੀ ਤੇ ਉਧਰੋਂ ਗੋਲੀ ਚਲਾਤੀ ਹੈ।
ਨਹੀਂ, ਮਤਲਬ ਕਿ ਲੜਕੀ ਕਿੱਥੇ ਦੀ ਸੀ ਇਹ?
ਲੜਕੀ ਪਟਿਆਲੇ ਦੀ ਹੈ,
ਪਟਿਆਲੇ ਦੀ।
ਪਟਿਆਲੇ ਦੀ।
ਪਟਿਆਲੇ ਦੀ ਹੈ।
ਇਹ ਪੈਸੇ ਇਹਨੇ ਲਾਏ ਸੀ?
ਇਹਨੇ ਲੈ
ਪੈਸੇ ਇਹਨੇ ਲੈ ਲਏ ਕੁਲ- ਕੁਲਵਿੰਦਰ ਸਿੰਘ।
ਕਿੰਨੇ ਰੁਪਏ, ਕਿੰਨੇ ਲੱਖ ਰੁਪਏ ਲਾਏ?
ਸੱਤ ਲੱਖ ਪਹਿਲਾਂ ਜੀ, ਪੰਜਾਹ ਹਜ਼ਾਰ ਫਿਰ।
ਕਿੰਨੇ ਪੈਸੇ ਲਾਏ ਸੀ?
ਸੱਤ ਲੱਖ ਅ, ਪਹਿਲੋਂ ਤੇ ਪੰਜਾਹ ਹਜ਼ਾਰ ਫਿਰ।
ਕੁਲਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਮਸ਼ਹੂਰ, ਠੀਕ ਹੈ। ਇਹ ਜੋ ਮ- ਇੱਕ ਲੜਕੀ ਸੀ ਕੋਮਲਪ੍ਰੀਤ ਕੌਰ, ਪਟਿਆਲੇ ਦੀ ਰਹਿਣ ਵਾਲੀ ਸੀਗੀ। ਆਪ 'ਚ ਇਹਦੇ ਨਾਲ ਅਫੇਅਰ ਹੈਗਾ ਸੀਗਾ ਤੇ ਉਹ ਲੜਕੀ ਯੂਕੇ ਚਲੀ ਗਈ ਕਰੀਬ ਦੋ ਕੁ ਮਹੀਨੇ ਪਹਿਲਾਂ।
ਤੇ ਇੱਕ ਰਾਤ ਜੋ ਨ- ਦੱਸਿਆ ਵੀ ਬਾਰਾਂ ਇੱਕ ਵਜੇ ਜਿਹੜਾ ਇਹਦਾ ਭਾਣਜਾ ਸੀਗਾ ਉਹ ਤੇ ਇਹ ਆਪਣੇ ਵੀਡੀਓ ਕਾਨਫਰੰਸ, ਆਪਣੇ ਕਾਨਫਰੰਸ ਦੇ ਮੋਬਾਈਲ ਤੇ WhatsApp ਰਾਹੀਂ ਆਪ 'ਚ ਗੱਲ ਕਰ ਰਹੇ ਸੀਗੇ। ਉਹਨਾਂ ਨੇ ਕੁਝ ਕੁਝ ਟਾਈਮ ਲਈ, ਠੀਕ ਹੈ, ਇੱਕ ਰਸ਼ਨਪ੍ਰੀਤ ਨਾਂ ਦਾ ਲੜਕਾ ਸੀਗਾ, ਉਹਨੂੰ ਵੀ ਐਡ ਕੀਤਾ ਸੀਗਾ ਤੇ ਇਹਨਾਂ ਨੇ ਅ, ਗੱਲ ਹੁੰਦੀ ਚੱਲਦੀ ਰਹੀ, ਠੀਕ ਹੈ ਨਾ। ਕਿਸੇ ਗੱਲ ਤੋਂ ਇਹਨਾਂ ਦੀ ਕੋਈ ਨਾਰਾਜ਼ਗੀ ਸੀ, ਪਰ ਜਿਹੜਾ ਹੈਗਾ ਕੁਲਵਿੰਦਰ ਸਿੰਘ ਸੀ, ਇਹਨੇ ਜਦੋਂ ਉਹ ਗਈ ਸੀ ਲੜਕੀ ਕਨਾ ਸੱਤ ਲੱਖ ਰੁਪਇਆ ਇਹਨੂੰ ਅ, ਭੇਜਣ ਦੇ ਵਿੱਚ ਇਹਨੇ ਪਾਇਆ ਸੀਗਾ ਉਹਨੂੰ ਦੇਣ ਵਾਸਤੇ।
ਹੂੰ ਹੂੰ
ਬਾਕੀ ਜੋ ਹਲੇ ਸਾਡੀ ਤਫਤੀਸ਼ ਦਾ ਵਿਸ਼ਾ, ਬਾਕੀ ਅਸੀਂ ਉਹ ਚੱਲ ਰਹੀ ਆ, ਬਾਕੀ ਹਲੇ ਕਰ ਰਹੇ ਅਸੀਂ ਕਾਰਵਾਈ।
ਕਿੰਨੇ ਕਿਸ ਚੀਜ਼ ਤਰ੍ਹਾਂ ਸੁਸਾਈਡ ਕਿਸ ਤਰ੍ਹਾਂ ਕਰਿਆ ਇਹਨੇ, ਕੀ ਚੀਜ਼ ਮਾਰੀ ਹੈ?
ਦੇਖੋ ਜੀ, ਇਹ ਸ- ਆਪਣਾ ਰਿਵਾਲਵਰ ਸੀਗਾ ਇਹਦਾ, ਲਾਇਸੈਂਸੀ ਰਿਵਾਲਵਰ ਸੀਗਾ।
ਹੂੰ।
ਮੋਬਾਇਲ ਮੋਬਾਇਲ ਰੱਖ ਰੱਖਿਆ ਸੀਗਾ, ਮੋਬਾਇਲ ਦੇ ਉੱਪਰ ਪਿਸਟਲ ਰੱਖ ਲਿਆ, ਪਿਸਟਲ ਸਮੇਤ ਵੀ ਦੀ ਮੋਬਾਇਲ ਦੇ ਵਿੱਚ ਦੀ ਗੋਲੀ ਲੰਘੀ ਹੋਈ ਆ ਤੇ ਜਿਹੜਾ ਹੈਗਾ ਗੋਲੀ ਮਾਰ ਮਾਰ ਲੱਗੀ ਹੈ ਇਹਨੇ।
ਤੇ ਹੁਣ ਤੱਕ ਕੀ ਕੀ ਅਗਲੀ ਕਾਰਵਾਈ ਕੀ ਹੈ ਆਪਣੀ?
ਅਸੀਂ ਹਲੇ ਪੋਸ਼ਣ ਕਰਵਾ ਰਹੇ ਹਾਂ ਜੀ ਤੇ ਜਿਹੜਾ ਫਰਦਰ ਉਸ ਲੜਕੀ ਕੋਮਲਪ੍ਰੀਤ ਦੇ ਕੌਰ ਦੇ ਖਿਲਾਫ ਅਸੀਂ ਜੋ ਵੀ ਹੈਗਾ ਉਹ ਐਕਸ਼ਨ ਲੈ ਰਹੇ ਹਾਂ ਅਸੀਂ।
ਤੇ ਪਰਿਵਾਰ ਨੇ ਕੋਈ ਬਿਆਨ ਲਿਖਾਇਆ ਤੁਹਾਨੂੰ ਹੁਣ ਤੱਕ?
ਉਹ ਲਿਖਵਾ ਰਹੇ ਨੇ ਜੀ, ਉਹ ਚੱਲ ਰਹੇ ਨੇਗੇ, ਲਿਖਵਾਉਣ ਲੱਗੇ ਹੋਏ ਨੇਗੇ, ਠੀਕ ਹੈ ਨਾ। ਤੇ ਇਸ ਕਰਕੇ ਜੋ ਹਲੇ ਤਫਤੀਸ਼ ਦਾ ਸਾਡਾ ਵਿਸ਼ਾ ਬਾਕੀ ਆ।
Chardikla Time TV ਲਈ ਸਮਾਣਾ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।